ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ 11 ਵੱਜ ਗਏ ਨੇ ਸਵੇਰ ਦੇ ਤੇ ਆਪਾਂ ਮਿੱਤਰੋ ਉੱਠ ਕੇ ਘੁੱਟ ਚਾਹ ਦਾ ਪੀ ਕੇ ਗੋਲੀ ਬੱਟੀ ਲੈ ਕੇ ਹੁਣ ਰੈਡੀ ਹੋ ਗਏ ਆ ਆਪਣੇ ਅੱਜ ਦੇ ਦਿਨ ਦੇ ਚੈਲੰਜਾਂ ਨੂੰ ਪੂਰਾ ਕਰਨ ਵਾਸਤੇ, ਕੰਮਕਾਰ ਕਰਨ ਵਾਸਤੇ। ਆਪਣੇ ਗੁਰਸ਼ਾਨਵੀਰ ਸਿੰਘ ਪਾਪਾ ਦੇ ਨਾਲ ਆਪਣੀ ਦਸਤਾਰ ਸਜਾ ਕੇ ਪਹੁੰਚ ਗਏ ਨੇ।
ਹਾਂਜੀ। ਹੂੰ।
ਤੇ ਮੈਂ ਦੱਸ ਦਵਾਂ ਵੀ ਬੁਖਾਰ ਕੱਲ੍ਹ ਨਾਲੋਂ ਕੁਝ ਫਰਕ ਹੈਗਾ ਮਿੱਤਰੋ, ਪਰ ਰਾਤ ਕੱਲ੍ਹ ਬਹੁਤ ਬੁਰਾ ਹਾਲ ਸੀਗਾ। ਆ ਕੇ ਸ਼ੌਪ ਤੇ ਕੰਮਕਾਰ ਵੀ ਕੀਤਾ, ਪਰ ਕੰਮਕਾਰ ਜਿਹੜੇ ਹਾਲਾਤਾਂ ਦੇ ਵਿੱਚ ਕੀਤਾ ਨਾ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਜਾਂ ਸਾਡੇ ਘਰ ਦੇ ਨੂੰ ਪਤਾ ਕੀਤਾ। ਮੁੜ ਕੇ ਮੇਰਾ ਵਲੌਗ ਬਣਾਉਣ ਦਾ ਬਿਲਕੁਲ ਨਾ ਸਮਾਂ ਲੱਗਿਆ ਨਾ ਦਿਲ ਕੀਤਾ, ਬਸ ਮੈਂ ਇਦਾਂ ਹੀ ਜਾ ਕੇ ਗਿਰ ਗਿਆ ਤੇ ਇਦਾਂ ਹੀ ਸੁਬਾਹ ਉੱਠ ਕੇ ਮਿੱਤਰੋ ਪਹੁੰਚ ਗਿਆ। ਤੇ ਬਾਕੀ ਇੱਧਰ ਮਿਲੋ ਆਪਣੇ ਦਵਿੰਦਰ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ ਦਵਿੰਦਰ, ਠੀਕ ਠਾਕ ਹੈ?
ਵਧੀਆ ਜੀ ਵਧੀਆ, ਠੀਕ ਠਾਕ ਜੀ।
ਬਸ ਠੀਕ ਹੈ। ਹੋਰ ਫੇਰ ਗੱਲਾਂ ਬਾਤਾਂ?
ਗੱਲਾਂ ਬਾਤਾਂ ਕੁਛ ਨਹੀਂ, ਬਸ ਭਾਣਜਾ ਔਖਾ ਹੁੰਦਾ ਥੋੜਾ ਜਿਹਾ। ਮੈਂ ਕਿਹਾ ਵੀ ਹੁਣ
ਕਾਹਦੇ ਔਖਾ ਕਾਹਦੇ ਹੁੰਦਾ?
ਔਖਾ ਤਾਂ ਲੈ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਲੈ ਵੀ ਹੁਣ ਮਾਮੇ ਦੇ ਹੱਥ 'ਚ ਡੰਡਾ ਵੀ ਹੁਣ ਨਾ ਉਹ
ਅਸੀਂ ਘੁਲਦੇ ਹੁੰਨੇ ਰਾਤ ਨੂੰ। ਹੁਣ ਮੈਂ ਏਦਾਂ ਖੜਾ, ਕਹਿੰਦੇ ਦੇਖ ਕਿਵੇਂ ਸਾਊ ਬਣਿਆ ਖੜਾ। ਮਾਮਾ ਜੀ ਕਹਿੰਦੇ ਐ ਤੇ ਤੁਸੀਂ ਕਿਆ ਬੋਲੇ? ਹਾਂਜੀ, ਸਤਿ ਸ੍ਰੀ ਅਕਾਲ ਜੀ।
ਨਾਲੇ ਡੰਡੇ ਤੋਂ ਕੌਣ ਡਰਦਾ ਜੀ, ਗੱਲ ਤਾਂ ਯਾਰ ਸਾਊ ਤਾਂ ਬਣਨਾ ਹੀ ਹੈ।
ਸਹੀ ਗੱਲ ਹੈ। ਉਹ ਸਿਆਣੇ ਕਹਿੰਦੇ ਡੰਡੇ ਮੂਹਰੇ ਭੂਤ ਨੱਚਦਾ ਤਾਂ ਫੇਰ ਬਣ ਜਾਏ।
ਡੰਡਾ ਲੱਕੜੀ ਦਾ ਹੁੰਦਾ, ਪਲਾਸਟਿਕ ਨਹੀਂ ਹੁੰਦੀ।
ਹਾਂ ਜੀ ਹਾਂ।
ਲਓ।
ਪਰ ਸਹੀ ਗੱਲ ਹੈ ਨਾ, ਬੰਦੇ ਦੀ ਸਿਹਤ ਮਿੱਤਰੋ ਤੰਦਰੁਸਤ ਹੁੰਦੀ ਹੈ ਨਾ, ਉਦੋਂ ਜਿਹੜਾ ਦਿਨ ਹੁੰਦਾ ਉਹ ਵਾਕਈ ਆਪਣੇ ਆਪ 'ਚ ਬੜਾ ਘੈਂਟ ਹੁੰਦਾ। ਕੱਲ੍ਹ ਤਾਂ ਜਿਵੇਂ ਲੰਘਿਆ ਨਾ, ਮੈਨੂੰ ਪਤਾ ਵੀ ਕਿੱਦਾਂ ਲੰਘਿਆ, ਬਸ ਸਾਰਾ ਦਿਨ ਬੁਝਿਆ ਬੁਝਿਆ ਜਾਂ ਕੰਮ ਕਾਰ ਵੀ ਕੀਤੇ, ਪਰ ਫਿਰ ਵੀ ਜਿਹੜਾ ਉਹ ਮਜ਼ਾ ਨਹੀਂ ਆਇਆ ਜ਼ਿੰਦਗੀ ਨੂੰ ਜਿਉਣ ਦਾ। ਕਹਿੰਦਾ ਇੱਕ ਤੰਦਰੁਸਤ ਸਿਹਤ ਹੁੰਦੀ ਹੈ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਕੱਢਣ ਵਾਸਤੇ, ਇਸ ਕਰਕੇ ਸਿਹਤ ਵੱਲ ਆਪਾਂ ਨੂੰ ਹਮੇਸ਼ਾ ਧਿਆਨ ਦੇਣਾ ਚਾਹੀਦਾ। ਤੁਸੀਂ ਮੇਰੀ ਆਵਾਜ਼ ਦੇਖਦੇ ਹੋਵੋਗੇ, ਅੱਜ ਵੀ ਆਵਾਜ਼ ਨਾ ਮੇਰੀ ਥੋੜ੍ਹੀ ਲੱਗਦੀ ਹੈ ਜਿੱਦਾਂ ਬੈਠੀ ਬੈਠੀ ਹੁੰਦੀ ਆ, ਪਰ ਸਰੀਰ ਦੇ ਵਿੱਚ ਐਨਰਜੀ ਪੂਰੀ ਆ, ਸਿਰਫ ਆਵਾਜ਼ ਹੈ 2-3 ਦਿਨ ਤੱਕ ਹੌਲੀ ਹੌਲੀ ਸਹੀ ਹੋਊਗੀ। ਤੇ ਆਪਾਂ ਹੁਣ ਚੱਲਦੇ ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਅੱਜ ਆਪਣੀ ਸ਼ੌਪ ਤੇ ਹੈਗੀ ਪਾਰਟੀ ਇੱਕ, ਤੇ ਪਾਰਟੀ ਵੀ ਹੈਗੇ ਮਿੱਤਰੋ ਕਿਸੇ ਆਪਣੇ ਮੁੰਡੇ ਦਾ ਬਰਥਡੇ ਮਨਾਉਣਾ ਕਿਸੇ ਆਪਣੀ ਫੈਮਿਲੀ ਨੇ, ਤੇ 50-60 ਜਣਿਆਂ ਦੀ ਪਾਰਟੀ ਹੈ, ਦੋ ਸ਼ਿਫਟਾਂ 'ਚ ਪਾਰਟੀ ਕਰਨੀ ਹੈ। 4:30 ਵਜੇ ਸ਼ਾਮ ਨੂੰ ਪਾਰਟੀ ਆਪਣੀ ਸ਼ੁਰੂ ਹੋ ਜਾਣੀ ਹੈ ਤੇ 8 ਵਜੇ ਤੱਕ ਲਗਾਤਾਰ ਚੱਲਣੀ ਹੈ ਦੋ ਸ਼ਿਫਟਾਂ ਦੇ ਵਿੱਚ। ਪਹਿਲਾਂ ਬੱਚਿਆਂ ਨੂੰ ਪਾਰਟੀ ਕਰਨੀ ਹੈ, ਸਕੂਲ ਦੇ ਬੱਚੇ ਆਉਣਗੇ, ਉਸ ਤੋਂ ਬਾਅਦ ਬੱਚਿਆਂ ਦੇ ਮਾਂ-ਬਾਪ, ਸਾਰਾ ਸਿਸਟਮ ਜਿਹੜਾ ਦੂਜਾ ਉਸ ਤੋਂ ਬਾਅਦ ਹੋਊਗਾ। ਤੇ ਆਪਾਂ ਕੁਛ ਪਾਰਟੀ ਤਿਆਰੀ ਕਰਦੇ, ਕੁਛ ਆਪਣਾ ਰੋਜ਼ ਦੇ ਰੂਟੀਨ ਦੇ ਜਿਹੜੇ ਕੰਮ ਕਾਰ ਹੁੰਦੇ ਉਹ ਵੀ ਕਰਦੇ ਆ। ਤੇ ਜੁੜੋ ਵਲੌਗ ਦੇ ਵਿੱਚ। ਚੱਲੇ ਪੁੱਤਰ ਜੀ ਫਿਰ ਹੈ, ਚਲ ਚੱਲੀਏ।
ਚਲੋ ਚਲੋ।
ਦਵਿੰਦਰ ਸਿਆ ਕੁਛ ਚਾਹ ਪੀਣੇ? ਕਫੇ ਤਾਂ ਬਣਦੀ ਆ ਨਾ?
ਹੂੰ।
ਇੱਕ ਵਾਰੀ ਤਾਂ ਪੀ ਲਈ ਚਾਹ ਤੇ ਹੁਣ ਕਾਫੇ ਬਣਦੀ ਜੀ, ਮੈਂ ਵੀ ਇਹੀ ਕਹਿਣ ਲੱਗਾ ਸੀ।
ਨਹੀਂ ਕਫੇ ਬਣਦੀ ਆ ਨਾ। ਲੈ ਵੀ ਸ਼ਾਨ ਸਿਆ, ਕਫੇ ਤਾਂ ਬਣਦੀ ਆ ਸ਼ਾਨ ਦੀ।
ਚਲੋ ਫਿਰ।
ਲਾ ਲਿਓ
ਸ਼ਾਨ ਨਾਲ ਪਤਾ ਕੀ ਕਰਦਾ, ਮੈਂ ਤੁਹਾਨੂੰ ਦੱਸਦਾ ਮਿੱਤਰੋ, ਜਾਂ ਨਾ ਕੈਮਰਾ ਮੈਂ ਇੱਧਰ ਮੈਂ ਗੱਲ ਕਰਦਾ, ਗੁਰਸ਼ਾਨ ਵੀ ਸਾਈਡ ਤੇ ਹੁੰਦਾ, ਫਿਰ ਗੁਰਸ਼ਾਨ ਆਪਣੇ ਮਾਮੇ ਨੂੰ ਖਿਜਾਉਂਦਾ ਵਿੱਚ ਹੋ ਕੇ। ਗੁਰਸ਼ਾਨ ਕਿਵੇਂ ਖਿਜਾਉਂਦਾ ਤੁਸੀਂ, ਕਿਵੇਂ ਖਿਜਾਉਂਦੇ?
ਐਂ ਜੀ ਐਕਸ਼ਨ ਜੀ ਕਰੀ ਜਾਂਦੇ ਨੇ।
ਖਿੱਚਦੇ ਵੀ ਆ।
ਇਹਨੂੰ ਏਦਾਂ ਹੁੰਦਾ ਮਾਮਾ ਵੀ ਗੱਲ ਕਰਦਾ ਵੀ ਮੈਂ ਪਿੱਛੋਂ ਪਿੱਛੋਂ ਨੂੰ ਖਿਜਾਵਾਂ, ਉਹਨੂੰ ਝਟਕਾਵਾਂ
ਨਹੀਂ, ਪਤਾ ਗੱਲ ਕੀ, ਜਦ ਮੈਂ ਬੋਲਦਾ ਹੁੰਦਾ ਮਾਮਾ ਜੀ ਕਹਿੰਦੇ ਆਈ ਕਰਦੇ ਹੁੰਦੇ, ਮਾਮਾ ਜੀ ਪਤਾ ਨਹੀਂ ਕਿਵੇਂ ਕਰਦੇ, ਮੈਂ ਤਾਂ ਕਰ ਨਹੀਂ ਸਕਦਾ।
ਵੀ, ਮਤਲਬ ਖਿਜਾਉਣਾ ਹੁੰਦਾ, ਖਿਜਾਉਣਾ ਨਹੀਂ ਹਸਾਉਣਾ ਹੁੰਦਾ ਵੀ ਹਾਂ, ਉਹ ਜਿਹੜਾ ਕੈਮਰੇ ਤੋਂ ਕਨਸੈਂਟਰੇਟ ਨੂੰ ਤੋੜਨਾ ਹੁੰਦਾ, ਪਰ ਇੰਨਾ ਸੌਖਾ ਨਹੀਂ ਹੁੰਦਾ ਮਿੱਤਰੋ ਤੋੜਨਾ ਆਪਣੇ ਕਨਸੈਂਟਰੇਟ ਨੂੰ।
ਆਪਣੇ ਆਪ ਹੀ ਟੁੱਟ ਜਾਂਦਾ ਕਈਆਂ ਦਾ।
ਸਹੀ ਬਾਤ ਹੈ। ਲੈ ਵੀ ਚੱਕ ਲੈ ਮਤਲਬ ਕੁੱਟ ਚਾਹ ਦਾ ਕੱਪ ਹੀ ਪੀ ਲਓ।
ਜਦੋਂ ਫਿਰ ਰੀਲ ਬਣਾਉਣੀ ਹੁੰਦੀ ਹੈ ਭਾਜੀ, ਉਦੋਂ ਫਿਰ ਸ਼ਾਨ ਆ ਕਹਿੰਦਾ ਮਾਮਾ ਜੀ ਤਾਂ ਪਰੇ ਰੱਖਿਆ ਕਰੋ, ਮੇਰੇ ਹੱਥ ਨਿਕਲੇ ਜਾਂਦੀ ਮਾਮੇ ਦੇ।
ਹੈ
ਕਹਿੰਦਾ ਮਾਮੇ ਬੋਲਣ ਦਾ ਸਟਾਈਲ ਆ।
ਹੁਣ ਦੇਖੋ, ਇੱਕ ਬੰਦਾ ਹਰ ਵਾਰੀ ਬੰਦੇ ਨੇ ਕਦੇ ਐ ਮੂੰਹ ਦੇਖਦਾ, ਕਦੇ ਐ ਮੂੰਹ ਦੇਖਦਾ, ਫਿਰ ਜਦੋਂ ਸੀਰੀਅਸ ਹੋ ਕੇ ਹਾਂਜੀ ਹਾਂਜੀ ਕਿੱਦਾਂ ਜੀ ਐ ਬੋਲਦਾ, ਫਿਰ ਹਾਸੀ ਤਾਂ ਆਉਂਦੀ ਹੋਈ ਆ।
ਫਿਰ ਜਦੋਂ ਹੁਣ ਸੀਰੀਅਸ ਦਾ ਸੀਨ ਹੈ, ਫਿਰ ਸੀਰੀਅਸ ਹੋਣਾ। ਫਿਰ ਜਦ ਹੁਣ ਹਾਸੇ ਮਜ਼ਾਕ ਵਾਲਾ ਫਿਰ ਉਹ ਉਦਾਂ ਹੋ ਜਾਂਦਾ।
ਹੋਣਾ ਤਾਂ ਸੀਗਾ।
ਸਹੀ ਗੱਲ ਹੈ। ਉਹ ਪਤਾ ਕੀ ਮੈਂ ਦੱਸਦਾ ਗੱਲ ਕੀ ਹੋਈ ਆ, ਅਸੀਂ ਸ਼ਾਮ ਟਾਈਮ ਨਾ ਕਈ ਵਾਰ ਰੀਲ ਬਣਾ ਲੈਂਦੇ ਹਾਂ ਆਪਣੇ ਪੀਜ਼ਰੀਏ ਵਾਸਤੇ, ਜਿਹੜੀ ਆਪਣੀ ਇੰਸਟਾਗ੍ਰਾਮ ਦੀ ਲੋਡ ਕਰਦੇ ਆ ਉਹਦੇ ਵਾਸਤੇ। ਜਦੋਂ ਕਈ ਵਾਰ ਕੋਈ ਸੈਡ ਮੂਵਮੈਂਟ ਕਰਨੀ ਹੁੰਦੀ ਆ ਅਸੀਂ, ਫੇਰ ਸਭ ਤੇ ਪਤਾ ਵੀ ਜਿਹੜੇ ਚਿਹਰੇ ਹੱਸਦੇ ਹੁੰਦੇ ਆ ਮਿੱਤਰੋ, ਸੈਡ ਕਿੱਥੇ ਹੁੰਦੇ ਆ ਉਹ। ਇੱਕ ਤਾਂ ਹੁੰਦਾ ਸੈਡ ਆਟੋਮੈਟਿਕ ਤੋਂ ਸੈਡ ਹੋਣਾ, ਇੱਕ ਹੋਣਾ ਵੀ ਆਪਣੀ ਐਕਟਿੰਗ ਕਰਕੇ ਸੈਡ ਕਰਨਾ। ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਸਾਤੋਂ ਸੈਡ ਮੂਵ ਜਿਹੜੀ ਐਕਟਿੰਗ ਉਹ ਤਾਂ ਹੁੰਦੀ ਹੋਈ ਨਹੀਂ ਹੈਗੀ। ਅਸੀਂ ਤਾਂ ਖੁਸ਼ ਹੀ ਰਹਿਣਾ ਪਸੰਦ ਕਰਦੇ ਹਾਂ, ਸਾਡਾ ਤਾਂ ਬਸ ਉਹਦਾ ਕਹਿਣਾ ਵੀ ਬਾਗੋ ਬਾਗੀ ਸਿਸਟਮ ਰਹਿੰਦਾ। ਇਸ ਕਰਕੇ ਜਦੋਂ ਨਾ ਦਵਿੰਦਰ ਮਾੜਾ ਇਹਨੂੰ ਕਿਵੇਂ ਹੁੰਦਾ ਸੀ ਦੱਸੀ ਮਾੜਾ ਸੈਡ।
ਨਹੀਂ, ਉਦਾਂ ਬਹੁਤੀ ਟੈਨਸ਼ਨ ਤਾਂ ਲੈਂਦੇ ਨਹੀਂ ਜੀ ਆਪਾਂ ਵੀ।
ਨਹੀਂ ਨਹੀਂ, ਜੋ ਸੈਡ ਮੂਵਮੈਂਟ ਆਉਂਦੀ ਆ।
ਪਰ ਐਂ ਵੀ ਜਦੋਂ ਫਿਰ ਉਦਾਂ ਸੀਨ ਕਰਨਾ ਹੁੰਦਾ ਜੀ, ਫਿਰ ਮੈਂ ਇਹਨੂੰ ਕੋਈ ਸੀਰੀਅਸ ਹੋਏ ਗੱਲ ਪੁੱਛਦਾ ਜੀ, ਫਿਰ ਇਹ ਕਹਿੰਦੇ ਉਹ ਤਾਂ ਮੇਰੇ ਨਾਲ ਚੌੜਾ ਕਰੀ ਜਾਂਦੇ ਸਾਰੇ ਨਾ ਵੀ ਮਾਮਾ ਸੀਰੀਅਸ ਕਿੰਨਾ ਹੋਇਆ, ਵੀ ਇਹਦੀ ਹਾਸਿਓਂ ਨਿਕਲੀ ਜਾਂਦੀ ਹੈ।
ਹਾਂ ਲੈ ਵੀ ਚਾਹ ਚੱਲੀਏ ਪੀਏ ਫਿਰ। ਉਹ ਚਾਬੀ ਗੱਡੀ ਵਿੱਚ ਪਈ ਆ ਭਾਨ, ਠੀਕ ਹੈ?
ਕੀ ਹੋ ਗਿਆ ਮਤੀ?
ਨਹੀਂ ਭਾਨ ਹਲੇ।
ਤੁਸੀਂ ਇਹ ਸੀਗੀਆਂ ਸਾਰੀਆਂ ਹੀ।
ਹਾਂ
ਪੰਜ ਪੰਜ ਪੈਸੇ ਨਾਲ ਕੰਮ ਚਲਾਇਆ ਹਲੇ।
ਲੱਭ ਗਈ ਜੀ, ਹੁਣ ਲੱਭ ਗਈ।
ਲੱਭ ਗਏ, ਹੁਣ ਆ ਜਾਊਗੀ ਚਾਹ ਪੂਰੀ।
ਹੋਰ ਅੱਜ ਵੀ ਤੁਹਾਡੇ
ਬਸ ਠੀਕ ਹੈ ਭਾਜੀ, ਫਾਲਾ ਪੁੱਤ ਬਣ ਗਏ ਫਿਰ। ਲਿਆਓ ਬਈ ਚਾय। ਇਹ ਕਿਹੜੀ ਹੈ?
ਕਪੂਚੀਨੋ।
ਕੈਪੂਚੀਨੋ। ਤੁਸੀਂ ਨਹੀਂ ਪੀਣੀ? ਟਾਈਮ ਬਹੁਤ ਲਾਤਾ ਫਿਰ ਚਾਹ ਲੈਣ ਨੂੰ।
ਟਾਈਮ ਚਲਾਇਆ,
ਉਹ ਕਿੱਦਾਂ ਗਿਆ ਮੈਂ ਹਨਾ ਨਰਿੰਦਰ, ਮੈਂ ਆਪਣੀ ਪੀ ਕੇ ਆਉਂਗਾ ਉੱਥੇ।
ਫਿਰ ਪੈਸੇ ਪੂਰੇ ਪੂਰੇ ਦੇ।
ਜਦ ਪੈਸੇ ਪਾਉਣ ਟਾਈਮ ਲੱਗਿਆ।
ਇਹਨੂੰ ਮਸ਼ੀਨ ਨਹੀਂ ਸਹੀ ਚਲਾਉਣੀ ਆਉਂਦੀ, ਘੱਟ ਘੱਟ ਚੱਕਰਾਂ 'ਚ ਚੱਲਦੀ ਜੀ।
ਨਹੀਂ ਨਹੀਂ, ਉਹ ਨਾ 10 10 5 ਪੈਸੇ ਸੀਗੇ, ਪਾਉਣ ਟਾਈਮ ਲੱਗਿਆ। ਕਿਤੇ 50 ਪੈਸੇ ਸਰ ਜਾਣਾ, ਕਿਤੇ 10 5 ਦਾ ਪੈਸੇ ਪਾਉਣੇ ਆ ਨਾ, ਤਾਂ ਟਾਈਮ ਲੱਗਿਆ।
ਸਹੀ ਗੱਲ ਹੈ ਜੀ।
ਮੈਂ ਵੀ ਗਿਆ ਵੀ ਟਾਈਮ ਲੱਗਿਆ।
ਮੈਂ ਚੱਕਰ ਵਧਾ ਦਿੰਦਾ ਹੁੰਦੀ ਮਸ਼ੀਨ ਦੇ ਥੋੜ੍ਹੇ ਜਿਹੇ, ਮੈਨੂੰ ਬਟਨ ਦਾ ਪਤਾ ਜੀ, ਉਹ ਛੇਤੀ ਕੱਢ ਦਿੰਦੀ ਠੀਕ ਆ, ਫੇਰ ਆਉਂਦੀ, ਇਹਨੂੰ ਪਤਾ ਨਹੀਂ ਹਲੇ ਫਿਰ।
ਕਿੱਦਾਂ? ਹਾਂ ਫੇ ਦੱਸ ਮਾੜਾ ਬੜਾ ਭਾਣਜਾ ਤੇਰੇ, ਤੂੰ ਇਹਨੂੰ ਇਹੋ ਜਿਹੀ ਟ੍ਰਿਕਾਂ ਹੀ ਦੱਸੇਂਗਾ ਫੇ ਕੌਣ ਦੱਸੂਗਾ?
ਇਹ ਪਹਿਲਾਂ ਉਸਤਾਦ ਧਾਰੂਗਾ ਜੀ, ਫਿਰ ਇਹਨੂੰ ਹੌਲੀ ਹੌਲੀ ਟ੍ਰੇਨਿੰਗ ਦਵਾਂਗੇ ਇਹਨਾਂ ਚੀਜ਼ਾਂ ਦੀ।
ਇਹ ਤਾਂ
ਚੱਕਰ ਵਧਾ ਦਿੰਦੇ ਮਸ਼ੀਨ ਦੇ, ਆਪ ਨਹੀਂ ਜਾਂਦੇ, ਪਰ ਜਾਣਾ ਨਹੀਂ ਆ।
ਸਹੀ ਗੱਲ, ਜੇ ਏਦਾਂ ਨਿੱਕੇ ਮੋਟੇ ਗੁਣ ਮਾਮੇ ਨੂੰ ਦੱਸਣਗੇ ਫੇ ਹੋਰ ਕੌਣ ਦੱਸੂਗਾ?
ਆਹ ਫਿਰ ਹੌਲੀ ਹੌਲੀ ਦੱਸਾਂਗੇ ਜੀ, ਹਲੇ ਇੱਕੋ ਲੱਤ ਨਹੀਂ। ਹਲੇ ਮਾੜੇ ਜਿਹੇ ਧੱਕੇ ਖਾਂਦਾ ਜੀ ਬੰਦਾ, ਫਿਰ ਬੰਦੇ ਨੂੰ ਪਤਾ ਲੱਗਦਾ ਜੀ ਵੀ ਹਾਂ ਵੀ ਯਾਰ ਮੈਂ ਤਾਂ ਗਲਤ ਹੀ ਫਿਰਦਾ ਸੀ ਉਰੇ ਪਾਸੇ। ਜੇ ਪਹਿਲਾਂ ਹੀ ਦੱਸਤਾ ਜੀ, ਫਿਰ ਉਹਨੂੰ ਉਹ ਚੀਜ਼ ਦਾ ਮੁੱਲ ਨਹੀਂ ਨਾ ਪਤਾ ਲੱਗਦਾ ਜੀ, ਵੀ ਜਿਹੜੀ ਚੀਜ਼ ਸੌਖੀ ਮਿਲ ਜਾਵੇ ਜੀ। ਜਦੋਂ ਬੰਦੇ ਨੂੰ ਹੌਲੀ ਹੌਲੀ ਧੱਕੇ ਧੁੱਕੇ ਖਾ ਕੇ ਕੋਈ ਚੀਜ਼ ਮਿਲਦੀ ਜੀ, ਫਿਰ ਬੰਦਾ ਕਹਿੰਦਾ ਵੀ ਹਾਂ ਹੁਣ ਠੀਕ ਹੈ ਜੀ, ਵੀ ਹੁਣ ਨਹੀਂ ਭੁੱਲਦਾ।
ਇਹ ਤਾਂ ਗੱਲ ਹੈ। ਹੁਣ ਠੀਕ
ਸਹੀ ਨੀ।
ਠੀਕ ਹੈ, ਠੀਕ ਸਮਝ ਗਿਆ।
ਸਮਝ ਗਏ। ਕਰੋ ਚੈੱਕ ਕਪੂਚੀਨੋ। ਜਿਹੜੀ ਨਾ ਮਿੱਤਰੋ ਹਰੇਕ ਬਾਰ ਹੁੰਦੀ ਹੈ ਨਾ, ਜਿਵੇਂ ਆਪਣੀ ਮਸ਼ੀਨ ਦੇ ਵਿੱਚੋਂ ਹਰੇਕ ਦੇ ਵਿੱਚੋਂ ਉਨੀ ਟੇਸਟੀ ਕਫੇ ਕਪੂਚੀਨੋ ਨਿਕਲਦੀ ਨਹੀਂ ਹੈਗੀ ਜਿੰਨੀ ਇਹ ਚੋਂ ਨਿਕਲਦੀ ਹੈ। ਪਤਾ ਨਹੀਂ ਕਹਦੇ ਕੀ ਗੱਲ ਹੈ, ਪਤਾ ਨਹੀਂ ਬੈਸਟ ਕੁਆਲਿਟੀ ਹੈ, ਪਤਾ ਨਹੀਂ ਕਿਆ ਤੇ, ਪਰ ਇਹ ਵਿੱਚ ਨਾ ਹਰੇਕ ਚੀਜ਼ ਬਣ ਜਾਂਦੀ ਹੈ, ਕਫੇ ਵੀ, ਕਪੂਚੀਨੋ ਵੀ, ਜਿਨਸੈਂਗ ਵੀ, ਹਰ ਚੀਜ਼ ਬਣ ਜਾਂਦੀ, ਹਰ ਚੀਜ਼ ਬਹੁਤ ਟੌਪ ਦੀ ਬਣਾ ਕੇ ਭੇਜਦੀ ਹੈ। ਤੇ ਆਹ ਦੇਖੋ, ਮੈਂ ਤੁਹਾਨੂੰ ਦੱਸ ਦਵਾਂ ਕਿੰਨੀ ਟੌਪ ਦੀ ਬਣੀ ਹੋਈ ਹੈ।
ਆਹਾ ਹਾ, ਬਹੁਤ ਘੈਂਟ ਗੱਲਬਾਤ ਹੈ, ਸਹੀ ਗੱਲ ਹੈ। ਜੇ ਘੈਂਟ ਚਾਹ ਵੀ ਪੀਣੀ ਹੈ ਤਾਂ ਵੀ ਸਾਹਮਣੇ ਟੋਡੀਸ ਮਾਰਕੀਟ 'ਚ, ਜੇ ਘੈਂਟ ਪੀਜ਼ੇ ਖਾਣੇ ਆ ਤਾਂ ਇੱਧਰ ਵੀ ਆਕਾਸੀ 1827 ਨੰਬਰ ਤੇ ਤੁਹਾਡੇ ਭਰਾ ਦੀ ਸ਼ਾਪ ਹੈ ਮਿੱਤਰੋ, ਲਾ ਕਾਲਾਬਰੀਸੈਲਾ, ਵੀ ਆਕਾਸੀ 1827 ਨੰਬਰ ਤੇ। ਜੇ ਤੁਸੀਂ ਥੋੜਾ ਰੋਮ ਦਾ ਕਿਸੇ ਪਾਸੇ ਜਾ ਕੇ ਟ੍ਰਿਪ ਬਣਿਆ ਕਦੇ ਇਟਲੀ ਤੋਂ ਆਪਣਾ ਵਲੌਗ ਦੇਖਦੇ ਹੋ ਤਾਂ ਇੱਥੇ ਸਾਨੂੰ ਫੋਨ ਕਰ ਸਕਦੇ ਹੋ। ਤੇ ਵੀ ਆਕਾਸੀ 1827 ਨੰਬਰ ਰੋਮ ਦੇ ਵਿੱਚ ਆਪਾਂ ਸ਼ਾਮ ਨੂੰ ਖੋਲ੍ਹਦੇ ਹਾਂ ਆਪਣੀ ਸ਼ਾਪ ਤੇ ਲੱਕੜ ਦੀ ਭੱਠੀ ਦੇ ਪੀਜ਼ੇ ਬਣਾਏ ਤੁਸੀਂ ਦੇਖ ਰਹੇ ਹੋ ਸਾਰੇ, ਤੇ ਜ਼ਰੂਰ ਆ ਕੇ ਟੇਸਟ ਕਰਕੇ ਜਾਇਓ। ਤੇ ਜਿਹੜਾ ਇੱਕ ਵਾਰੀ ਖਾ ਗਿਆ ਨਾ ਭੁੱਲੂਗਾ ਨਹੀਂ, ਇਹ ਗੱਲ ਦੀ ਗਾਰੰਟੀ ਹੈ ਆਪਣੀ।
ਜਿੱਦਾਂ ਤੁਸੀਂ ਕਹਿੰਦੇ ਬੰਦਾ ਪੀਜ਼ੇ ਖਾ ਜਾਂਦਾ ਇੱਕ ਵਾਰੀ ਮੁੜ ਕੇ ਟੇਸਟ ਭੁੱਲਦਾ ਨਹੀਂ। ਜਿਹੜੀ ਲੱਕੜ ਦੀ ਭੱਠੀ ਹੈ ਆਪਣੀ, ਤੇ ਇਹਦਾ ਗੈਸ ਵਾਂਗੂ ਬਹੁਤ ਫਰਕ ਪੈਂਦਾ। ਮੈਂ ਰੋਟੀ ਆਪਾਂ ਤਾਰਦੇ ਜਿਹੜੀ ਚੁੱਲ੍ਹੇ ਦੀ ਰੋਟੀ ਉਤਰੀ ਵੀ ਉਹਦਾ ਟੇਸਟ ਤੇ ਉਹ ਜਿਹੜੀ ਉਹਨੇ ਭੁੱਖ ਮਿਟਾਉਣੀ ਅੰਦਰ ਜਾ ਕੇ, ਉਹਦਾ ਫਰਕ ਹੀ ਰਹਿੰਦਾ ਜੀ ਗੈਸ ਵਾਲੀ ਰੋਟੀ ਨਾਲੋਂ।
ਨਾਲ ਜਿਹਦੇ ਮੱਕੀ ਰੋਟੀ ਹੁੰਦੀ ਉਹਦਾ ਰਹਿੰਦੀ ਉਹਦਾ ਬੇਸ
ਹਾਂਜੀ ਹਾਂ। ਤੇ ਜਿੱਦਾਂ ਆਪਾਂ ਚੁੱਲ੍ਹੇ ਦੀ ਰੋਟੀ ਖਾਈ ਜਾਂਦੇ ਲਗਾਤਾਰ, ਜਿਵੇਂ ਇੰਡੀਆ ਦੇਖੀ, ਬਾਅਦ 'ਚ ਕਿਤੇ ਗੈਸ ਵਾਲੀ ਖਾਣੀ ਪੈ ਜਾਂਦੀ, ਉਹਦਾ ਅੰਦਰ ਨੂੰ ਨਹੀਂ ਜਾਂਦੀ ਫਿਰ। ਉੱਕਣੇ ਪੀਜ਼ੇ ਦਾ ਕੰਮ ਹੈ ਜੀ। ਤੇ ਪੀਜ਼ਾ ਵੀ ਆਪਣਾ ਜਿਵੇਂ ਆਪਾਂ ਬਾਹਰ ਵੀ ਜਾ ਕੇ ਖਾਂਦੇ ਜੀ ਹੋਰ ਜਗ੍ਹਾ, ਜਾਂ ਜਿਹੜੇ ਪਹਿਲਾਂ ਦੇ ਬਣੇ ਹੁੰਦੇ ਜੀ ਪੀਜ਼ੇ, ਉਹ ਤਾਂ ਕੈੜੇ ਹੀ ਬਹੁਤ ਹੁੰਦੇ ਨੇ ਚੱਬਣ ਨੂੰ, ਇਹ ਤਾਂ ਐਨ ਵੀ ਖਾਣ ਨੂੰ ਵੀ ਪੋਲਾ ਹੀ ਪੀਜ਼ਾ ਸੌਫਟ ਹੁੰਦਾ।
ਸੌਫਟ ਹੁੰਦਾ, ਸੌਫਟ ਹੁੰਦਾ ਵਧੀਆ। ਮੈਂ ਤਾਂ ਹੀ ਤਾਂ ਮੈਂ ਕਹਿੰਦਾ ਹੁੰਦਾ ਹਮੇਸ਼ਾ ਐਵੇਂ ਚਲੋ ਮੰਨ ਲਾ ਵੀ ਆਪਾਂ ਨੂੰ ਭਰਾ ਮਿੱਤਰਾਂ ਨਾਲ ਗੱਲ ਕਰਦੇ ਨੇ ਵੀ ਲੱਕੜ ਦੀ ਭੱਠੀ ਦੇ ਪੀਜ਼ੇ ਵੀ ਆਕਾਸ਼ 1827 ਨੰਬਰ ਤੇ, ਜੇ ਕੁਆਲਿਟੀ ਦੀ ਗੱਲ ਮਿੱਤਰੋ ਤਾਂ ਹੀ ਆਪਾਂ ਕਰਦੇ ਹਾਂ,
ਇਹਦਾ ਏਦਾਂ ਹੀ ਜਿਹੜੀ ਵੀ ਚੀਜ਼ ਆਪਾਂ ਵਿੱਚ ਪਾਉਂਦੇ ਜੀ ਕੋਈ ਸਮਾਨ, ਉਹਦਾ ਰਸ ਪੀਜ਼ੇ ਦੇ ਅੰਦਰ ਐਨ ਪੂਰਾ ਆਉਂਦਾ ਜੀ ਸਹੀ ਤਰੀਕੇ ਨਾਲ। ਜਿਹੜੀ ਇਲੈਕਟ੍ਰੋਨਿਕ ਭੱਠੀ ਹੈ ਜੀ, ਉਹ ਤਾਂ ਬਸ ਚੀਜ਼ ਨੂੰ ਫੂਕ ਜਿਹੀ ਦਿੰਦੀ ਜੀ ਉੱਦਾਂ ਹੀ, ਵੀ ਉਹਦਾ ਵਿੱਚੋਂ ਟੇਸਟ ਨਹੀਂ ਉੱਦਾਂ ਆਉਂਦਾ ਜੀ।
ਕਿਉਂਕਿ ਨੈਚੁਰਲ ਤੌਰ ਤੇ ਨਾ ਕਿਸੇ ਵੀ ਚੀਜ਼ ਨੂੰ ਪਕਾਉਣ ਵਾਸਤੇ ਅੱਗ ਦੀ ਖੋਜ ਪਹਿਲਾਂ ਕੀਤੀ ਗਈ ਸੀ, ਤੇ ਜਿਹੜੀ ਚੀਜ਼ ਅੱਜ ਵੀ ਅੱਗ ਦੇ ਉੱਪਰ ਬਣਦੀ ਹੈ ਨਾ, ਤੇ ਅੱਗ ਦੇ ਉੱਪਰ ਤਾਂ ਜੀ ਹੈ ਨੈਚੁਰਲ ਤੌਰ ਤੇ ਹੀ ਬਣਨਾ ਉਹਨੇ। ਬਾਕੀ ਜਿਹੜੀ ਹੋਰ ਇਲੈਕਟ੍ਰੋਨਿਕ ਦੀ ਤੌਰ ਤੇ ਹੋ ਗਿਆ ਜਾਂ ਫਿਰ ਗੈਸ ਨਾਲ ਉਹ ਚੀਜ਼ਾਂ ਸਾਰੀਆਂ ਖੋਜਾਂ ਬਾਅਦ ਚ ਹੋਈਆਂ, ਸਭ ਤੋਂ ਪਹਿਲਾਂ ਅੱਗ ਹੈ। ਜਿਹੜੀ ਚੀਜ਼ ਅੱਗ ਤੇ ਬਣਦੀ ਆ ਉਹ ਤਾਂ ਵੈਸੇ ਹੀ ਬੈਸਟ ਹੁੰਦੀ ਆ, ਚਾਹੇ ਸਾਗ ਹੋਵੇ ਤੇ ਚਾਹੇ ਮੱਕੀ ਦੀ ਰੋਟੀ ਹੋਵੇ ਤੇ ਚਾਹੇ ਭੱਠੀ ਵਾਲਾ ਮਿੱਤਰੋ ਪੀਜ਼ਾ ਹੋਵੇ, ਉਹ ਵਾਕਈ ਬੈਸਟ ਹੀ ਹੁੰਦਾ। ਚੱਲੀਏ ਫਿਰ ਨਾਲੇ ਚੱਲਦੇ ਵੀ ਨਾਲੇ ਚੱਲਾਂਗੇ, ਘਰ ਵੀ ਕੀ ਕਰਨਾ, ਨਾਲੇ ਦੋ ਤਿੰਨ ਜਣੇ ਗੱਲਾਂ ਬਾਤਾਂ ਮਾਰ ਚੱਲਾਂਗੇ ਤੇ ਨਾਲੇ ਘੁੰਮ ਫਿਰ ਆਉਂਗੇ।
ਹਾਂਜੀ ਹਾਂਜੀ ਕੋਈ ਹਾਂਜੀ ਬਸ ਠੀਕ ਹੈ ਜੀ, ਵਧੀਆ ਟਾਈਮ ਪਾਸ ਹੋ ਜਾਂਦੇ ਨਾਲ ਘੁੰਮ ਫਿਰੂੰਗੇ।
ਹਾਂ
ਹਾਂਜੀ।
ਮੈਂ ਕਿਹਾ ਜਦ ਮੈਂ ਮਾਮਾ ਜੀ ਨੂੰ ਉੱਪਰ ਪੁੱਛਿਆ ਵੀ ਸਮਾਨ ਲੈ ਕੇ ਆਈਏ ਤੇ ਮੈਂ ਕੀ ਕਰਾਂਗਾ ਤੇ ਮੈਂ ਉੱਥੇ ਕੀ ਕਰਾਂਗਾ, ਹੁਣ ਕਹਿੰਦੇ ਚਲੋ ਟਾਈਮ ਪਾਸ ਹੋ ਜਾਏਗਾ ਵਧੀਆ।
ਨਹੀਂ, ਮੈਂ ਇਹਨੂੰ ਜਾਣ ਕੇ ਕਹਿੰਦਾ ਸੀਗਾ ਜੀ, ਮੈਂ ਕਿਹਾ ਮੈਂ ਤਾਂ ਉਰੇ ਕੋਕਾ ਕੋਲਾ ਪੀਊਂਗਾ ਜੀ, ਵੀ ਤੂੰ ਲਿਆ ਸਮਾਨ ਚੁਕਾ ਕੇ।
ਹਾਂ,
ਫਿਰ ਇਹ ਤਾਂ ਹੁਣ ਥੋੜ੍ਹੀ ਜਿਹੀ ਜੈਲਸੀ ਫੀਲ ਕਰਦਾ ਜੀ, ਪਰ ਆਪਾਂ ਤਾਂ ਕਾਫੀ ਪੀਣੀ ਸੀਗੀ, ਚਲੋ ਕੋਲਾ ਤਾਂ ਪੀਣਾ ਨਹੀਂ ਨਾ, ਸੁਬਾਹ ਸੁਬਾਹ ਪੀ ਹੁੰਦਾ ਜੀ ਕੋਲਾ, ਉਹਦਾ ਮਜ਼ਾਕ ਕਰਦਾ ਸੀ ਮੈਨੂੰ।
ਇਹ ਤਾਂ ਗੱਲ ਹੈ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਕੁਛ?
ਨਹੀਂ, ਮੈਂ ਨਹੀਂ ਕੁਝ ਵੀ ਕਹਿਣਾ ਚਾਹੁੰਦਾ।
ਸਭ ਤੋਂ ਪਹਿਲਾਂ ਚੱਲੇ ਆਪਾਂ ਮਾਊਰਿਸ ਮਾਰਕੀਟ ਦੇ ਵਿੱਚ। ਇੱਥੋਂ ਆਪਾਂ ਲੈਣੀ ਹੈ ਸ਼ਾਇਦ ਕੀ ਲੈਣਾ ਇੱਥੋਂ ਆਪਾਂ ਨੇ?
ਕੀ ਲੈਣਾ ਤੂੰ?
ਪਲੇਟਾਂ, ਬਕੇਰੀਆਂ ਤੇ ਘਰ ਤੇ ਏਦਾਂ ਸਮਾਨ, ਠੀਕ ਹੈ।
ਹੂੰ
ਆ ਪਈਆਂ ਨੇ ਆ ਚੱਕਣੀ ਪਲੇਟਾਂ ਥੋੜੀ ਜਿਹੀ ਫੁਰਕੇਤੇ ਚੱਲੀ ਸ਼ਾਇਦ।
ਹੂੰ
ਇਹ ਤਾਂ ਕਰਦਾ ਨਹੀਂ ਫੁਰਕੇਤੇ ਦੀ ਕਿੱਥੇ ਪਏ ਉਰੇ?
ਆ ਬਸ।
ਦੂਜੀ ਦੇ ਵਾਈਟ ਕਲਰ ਦੀ। ਚਲੋ ਇਹ ਇੱਕ ਪੈਕਟ ਬਕੇਰੀਆਂ।
ਫਿਰ ਮੈਂ ਕਹਿੰਦਾ ਪਲੇਟਾਂ ਥੋੜੀ ਵੱਡੀ ਵੀ ਚੱਕ ਲਈ ਆਪਾਂ, ਜਿਵੇਂ ਹਾਂ ਆਹ ਵਾਲਾ ਸਾਈਜ਼ ਆ।
ਆਹ 30,
ਇਹ ਚ 15 ਰੁਪਏ ਟਿੱਕ ਦੇ ਵਿੱਚ।
45, 60,
ਕਿੰਨੇ ਆ ਗਏ? 15
60।
ਬਹੁਤ ਹੈ। ਮੈਂ ਤਾਂ ਮਿੱਤਰੋ ਆਹ ਵਾਲੀ ਪਲੇਟਾਂ ਆਪਾਂ ਦੁਕਾਨ ਤੇ ਆਪਣੇ ਵਰਤਦੇ ਨਹੀਂਗੇ, ਆਪਾਂ ਸਿਰਫ ਇਕੱਲੀ ਛੋਟੀਆਂ ਵਰਤਦੇ ਆ, ਪਰ ਫਿਰ ਵੀ ਐਮਰਜੈਂਸੀ ਵਾਸਤੇ ਜਦੋਂ ਬੱਚੇ ਆਉਣਗੇ ਨਾ, ਆਪਾਂ ਉਹਨੂੰ ਰੱਖ ਕੇ ਦੇ ਸਕਦੇ ਹਾਂ ਹਨਾ। ਵੱਡੀਆਂ ਪਲੇਟਾਂ ਨਾਲੋਂ ਭੰਨਣ ਨਾਲੋਂ ਆਹ ਚੀਜ਼ਾਂ ਵਰਤ ਲੈਣਗੇ ਬੱਚੇ ਹਨਾ। ਮੌਰਿਸ ਮਾਰਕੀਟ ਤੋਂ ਸਮਾਨ ਲੈ ਕੇ ਮਿੱਤਰੋ ਆਪਾਂ ਨੇ ਆਪਣੀ ਮਾਰਕੀਟ ਐਰੋਸਪੇਨ ਤੋਂ ਵੀ ਸਮਾਨ ਲੈ ਲਿਆ ਤੇ ਗੁਰਸ਼ਾਨ ਵੀ ਨੇ ਸਮਾਨ ਬਹੁਤ ਲਿੱਤਾ ਆਪਣੇ ਨੇ। ਜਿਹੜਾ ਸਮਾਨ ਘਰ ਦਾ ਸ਼ਾਪ ਤੋਂ ਇਲਾਵਾ ਗੁਰਸ਼ਾਨ ਵੀ ਨੇ ਸਮਾਨ ਲਿੱਤਾ, ਉਹ ਤੁਹਾਨੂੰ ਗੁਰਸ਼ਾਨ ਦੱਸੂਗਾ ਕਿਆ ਦਾ। ਗੁਰਸ਼ਾਨ ਕੀ ਲਿੱਤਾ ਦੱਸ ਮਾੜਾ ਜਿਹਾ।
ਮਾਮਾ ਜੀ ਵਾਸਤੇ ਦਿੱਤਾ ਮੈਂ ਇੱਕ ਚਾਕਲੇਟ ਫੁੰਦਨ ਤੇ ਹੋਰ ਲੱਤੇ ਉਹ ਪਾਪੜੀਆਂ ਹੀ ਆ, ਮੈਂ ਕਿਹਾ ਟੇਸਟ ਕਰਾ ਦੀ।
ਹਾਂ
ਹਲੇ ਟੌਫੀ ਲੈਣ ਨੂੰ ਕਹਿੰਦਾ ਸੀ ਜੀ।
ਇਹ ਟੌਫੀਆਂ ਲੈਣ ਨੂੰ ਕਹਿੰਦਾ ਸੀਗਾ, ਮਾਮਾ ਜੀ ਕਹਿੰਦੇ ਟੌਫੀਆਂ ਆਪਣੇ ਕੋਲ ਹੈਗੀਆਂ, ਇਹਨਾਂ ਦੀ ਲੋੜ ਨਹੀਂ ਹੈਗੀ। ਮਾਮਾ ਜੀ ਕਹਿੰਦੇ ਮੈਂ ਰੋਜ਼ ਖਾਂਦਾ ਇੱਕ। ਮੈਂ ਕਿਹਾ ਮੈਨੂੰ ਦੱਸਿਆ ਵੀ ਨਹੀਂ।
ਮੈਂ ਦੱਸਿਆ ਕਿਉਂ ਨਹੀਂ।
ਵੀ ਪਾਪੜੀਆਂ ਤੇ ਵੀ ਪਾਪੜੀਆਂ ਕਿਹੜੀਆਂ ਤੇ ਤੁਸੀਂ?
ਪਾਪੜੀਆਂ ਦਿਖਾ ਦਿੰਦੇ
ਆਹ ਦੇਖ ਪਾਪੜੀਆਂ ਪਈਆਂ, ਇਹਨਾਂ ਹੀ ਹੋਣੀਆਂ ਪਾਪੜੀਆਂ। ਆਹ ਦੇ ਆਹ ਲੱਤੀਆਂ ਪਾਪੜੀਆਂ ਗੁਰਸ਼ਾਨ ਵੀ ਨੇ।
ਆ ਰਹੀ ਹੈ ਪਾਪੜੀਆਂ
ਗੁਰਸ਼ਾਨ ਕਹਿੰਦੇ
ਮਾਮਾ ਜੀ ਵਾਸਤੇ।
ਮਾਮਾ ਜੀ ਦਾ ਨਾਂ, ਉਹ ਕਹਿੰਦਾ
ਇਹ ਹਰੇਕ ਹਰੇਕ ਗੱਲ ਪਰ ਮੇਰਾ ਨਾਂ ਲਾਉਂਦੇ, ਅੱਜ ਮੈਂ ਲਾਤਾ।
ਕੌਣ ਬਦਨਾਮ।
ਇਹ ਮਾਮੇ ਏਦਾਂ ਹੁੰਦੀ ਵੀ ਜਿੱਥੇ ਨਹੀਂ ਕੋਈ ਸੈੱਟ ਆਉਂਦੀ ਉੱਥੇ ਮਾਮਾ ਜੀ ਨੂੰ ਮੂਹਰੇ ਕਰ ਦੋ। ਵਿਆਹ ਹੁੰਦਾ ਜੀ ਕਹਿੰਦੇ ਮਿਲਣੀ ਨੂੰ ਜੀ, ਜੇ ਕੋਈ ਨਹੀਂ ਸੁੱਝਦਾ ਵੀ ਕੌਣ ਕਹਿੰਦੇ ਬੁਲਾਓ ਮਾਮੇ ਨੂੰ। ਸਹੀ ਨਹੀਂ, ਇਹ ਮਾਮਾ ਮੂਹਰੇ ਹੀ ਰਹਿੰਦੀ ਹਰ ਜਗ੍ਹਾ।
ਫਿਰ ਇਹ ਵੀ ਕਹਿੰਦੇ ਉਹ ਮਾਮਾ ਚੱਲ ਚੱਲੀਏ ਫਟਾਫਟ, ਉਹ ਮਾਮਾ।
ਹਾਂ ਜੀ ਹਾਂ।
ਹੁਣ ਟਾਈਮ 5:30 ਹੋ ਗਏ ਆ ਤੇ ਬਾਹਰ ਪਾਰਟੀ ਆਪਣੀ ਸ਼ੁਰੂ ਹੋ ਗਈ ਆ। ਦੇਖੋ ਬੱਚੇ ਪਹੁੰਚ ਗਏ ਆ ਤੇ ਇੱਧਰ ਬੱਚਿਆਂ ਨੇ ਮੰਮੀ ਡੈਡੀ ਬੈਠੇ ਇੱਧਰਲੇ ਪਾਸੇ ਤੇ ਉਧਰ ਬੱਚਿਆਂ ਵਾਸਤੇ ਪੀਜ਼ੇ ਬਣਦੇ ਨੇ। ਤੇ ਸੁਬਲੇ ਬਚਾਤੀ ਸੀ ਉਹਨੇ ਕਬਾਬ ਤਾਂ ਨਹੀਂ ਖਾਣੇ ਨਾ?
ਹਾਂਜੀ ਹਾਂ। ਨਹੀਂ ਜੀ, ਕਬਾਬ ਸਿਰਫ ਪੀਸੇ।
ਕਬਾਬ ਨਹੀਂ ਖਾਣੇ, ਸਿਰਫ ਕੱਲੇ ਪੀਜ਼ੇ ਖਾਣੇ ਉਹਨਾਂ ਨੇ। ਹੋਰ ਉਸਤਾਦ ਜੀ ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਇੱਧਰ ਮਿਲਾਓ ਬਾਈ ਜੀ ਉਹਨਾਂ ਨੂੰ, ਇਹਨਾਂ ਦੇ ਬੇਟੇ ਦਾ ਬਰਥਡੇ ਅੱਜ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਬਹੁਤ ਬਹੁਤ, ਹਾਂਜੀ, ਬਹੁਤ ਭਾਜੀ, ਬਹੁਤ ਵਧੀਆ ਤੁਸੀਂ ਕੀਤਾ, ਬਹੁਤ ਅਰੇਂਜ ਕਰ ਕੀਤਾ, ਬਹੁਤ ਜ਼ਿਆਦਾ ਵਧੀਆ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੇ ਬੇਟੇ ਦੇ ਬਰਥਡੇ ਦੀਆਂ। ਚੜ੍ਹਦੀ ਕਲਾ, ਠੀਕ ਠਾਕ ਹੈ, ਵਧੀਆ।
ਹਾਂਜੀ, ਬਹੁਤ ਵਧੀਆ, ਬਹੁਤ ਦਿਲ ਖੁਸ਼ ਹੋਇਆ ਜੀ।
ਹੋ thank you bro.
ਬਹੁਤ ਵਧੀਆ ਜਗ੍ਹਾ ਵਾ, ਲੋਕੇਸ਼ਨ ਬਹੁਤ ਵਧੀਆ ਜੀ।
ਹੋਰ ਕੋਈ ਚੀਜ਼ ਲੋੜ ਦੱਸ ਦਿਓ ਸਾਨੂੰ ਬੱਚਿਆਂ ਵਾਸਤੇ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਭਾਜੀ, ਮਿਹਰਬਾਨੀ ਜੀ।
ਠੀਕ ਹੈ ਜੀ, ਬਸ ਪੀਜ਼ੇ ਆ ਰਹੇ, ਠੀਕ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਭਾਜੀ।
ਤੁਸੀਂ ਕੀ ਖਾਣਾ ਹੈ?
ਜੋ ਮਰਜ਼ੀ ਖਵਾ ਦੇ ਭਾਜੀ।
ਬਾਕੀ ਇਹ ਮੁੰਡੇ ਵਾਸਤੇ ਸਪੈਸ਼ਲ ਕਈ ਡਰੈਸ ਲਿਆਂਦੀ ਹੈ ਜੀ ਮੁੰਡੇ ਵਾਸਤੇ ਹੈ।
ਇਹ ਸਪਾਈਡਰਮੈਨ ਦੀ ਲਿਆਂਦੀ ਭਾਜੀ, ਇਹ ਪਾ ਨਹੀਂ ਰਹੇ।
ਮੈਂ ਅੱਜ ਡਰੈਸ ਲਿਆ ਸਪਾਈਡਰਮੈਨ ਦੀ, ਤੁਹਾਨੂੰ ਪਾ ਕੇ ਦਿਖਾਵਾਂਗੇ, ਪਾ ਲਈ, ਕੋਈ ਗੱਲ ਨਹੀਂ, ਠੀਕ ਹੈ ਨੀ?
ਕੋਈ ਗੱਲ ਨਹੀਂ, ਵੇਖ ਲੈਂਦੇ।
5 ਮਿੰਟ ਪਾ ਲਿਓ ਭਾਜੀ।
ਕੋਈ ਚੱਕਰ ਨਹੀਂ।
5 ਮਿੰਟ, ਠੀਕ ਹੈ। ਕਰਿਓ ਮੁੰਡੇ ਨੇ ਸਪਾਈਡਰਮੈਨ ਦੀ ਡਰੈਸ ਪਾ ਕੇ ਬੱਚਿਆਂ ਦੇ ਨਾਲ ਕੇਕ ਕਟਾਉਣਾ।
Ciao. Sì,
ਸਭ ਤੋਂ ਪਹਿਲਾਂ ਬਾਈ ਮੋਟਰਸਾਈਕਲ ਚੈੱਕ ਕਰਵਾ, ਦੇਖੋ ਇਧਰੋਂ। ਇਹ ਮੋਟਰਸਾਈਕਲ ਹੈਗਾ ਸਾਬੀ ਬਾਈ ਆਪਣਾ। ਸਾਬੀ ਬਾਈ ਆਓ ਸਾਰੇ ਜਾਣੇ ਨਾ ਵਲੌਗ ਦੇ ਵਿੱਚ ਸਾਬੀ ਬਾਈ ਦੇ ਵਧਾਈਆਂ ਬਹੁਤ ਮੋਟਰਸਾਈਕਲ ਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਇਟਲੀ ਦੀ ਧਰਤੀ 'ਤੇ ਮੈਨੂੰ 20 ਸਾਲ ਹੋ ਗਏ ਆ, ਅੱਜ ਮੈਂ ਪਹਿਲੀ ਵਾਰੀ ਮੋਟਰਸਾਈਕਲ ਚਲਾਉਣ ਲੱਗੇ। ਠੀਕ ਹੈ ਜੀ, ਬੈਠੋ ਮਗਰ ਫਿਰ ਆਪਾਂ ਗੇੜਾ ਕੱਢ ਕਰਾਂ ਮਿੱਤਰੋ, ਕਿੱਦਾਂ ਲੱਗਦਾ ਮੋਟਰਸਾਈਕਲ।
ਪਹਿਲਾ ਗੇਅਰ ਥੱਲੇ ਨਾ, ਬਾਕੀ ਪਹਿਲਾ ਗੇਅਰ ਥੱਲੇ, ਬਾਕੀ ਉੱਪਰ। 650 ਸੀਸੀ ਆ, 650 ਸੀਸੀ ਮੋਟਰਸਾਈਕਲ, 650 ਸੀਸੀ ਮੋਟਰਸਾਈਕਲ ਮਿੱਤਰੋ। ਹੁਣ ਦੇਖੋ ਜਾਂਦਾ ਕਿਵੇਂ ਫਿਰ ਇਹ। ਬਾਈ ਗੱਲਬਾਤ ਐਨ ਘੈਂਟ, ਅੱਖਾਂ 'ਚੋਂ ਪਾਣੀ ਨਿਕਲਦਾ ਹੈ। ਉੱਡਦਾ ਬਹੁਤ ਹੈ ਵੀ ਨਾ। ਹਾਂਜੀ, ਸਹੀ ਗੱਲ ਹੈ, ਖੜੇ ਕਰ ਲਓ ਬਾਲੀ ਗਾਣੇ ਉੱਤੇ ਗੱਲਬਾਤ ਹੈ। ਬਾਕੀ ਸਾਰੇ ਜਾਣੇ ਹੁਣ ਦੋ ਵਧਾਈਆਂ ਸਭ ਨੂੰ, ਸਭ ਆਏ ਬਾਈ। ਕਮੈਂਟ ਬਾਕਸ ਮਿੱਤਰੋ ਭਰਦੇ ਹੁਣ ਬਾਈ ਵਾਸਤੇ। ਮਿਹਰਬਾਨੀ ਜੀ। ਹੁਣ ਟਾਈਮ 10:45 ਹੋ ਗਿਆ ਮਿੱਤਰੋ, ਆਪਾਂ ਨੂੰ ਕੰਮਕਾਰ ਨਿਬੇੜਦਿਆਂ ਨੂੰ, ਤੇ ਬਾਕੀ ਸਾਰਾ ਕੰਮਕਾਰ ਬੜਾ ਵਧੀਆ ਰਿਹਾ ਅੱਜ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਪਾਰਟੀ ਵੀ ਸੀਗੀ, ਆਪਣੇ ਬਾਈ ਹੋਣੀ ਆਏ ਸੀਗੇ ਤੇ ਉਹਨਾਂ ਨੇ ਬਰਥਡੇ ਬਣਾਇਆ ਆਪਣੇ ਮੁੰਡੇ ਦਾ, ਤੇ ਪ੍ਰਮਾਤਮਾ ਸਾਡੇ ਵੱਲੋਂ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਬੱਚੇ ਨੂੰ ਤੇ ਉਹਨੂੰ ਲੰਮੀ ਉਮਰਾਂ ਬਖਸ਼ੇ। ਤੇ ਬਾਕੀ ਬਾਈ ਆਪਣਾ ਮੋਟਰਸਾਈਕਲ ਲੈ ਕੇ ਆਇਆ ਅੱਜ ਆਪਾਂ ਨੂੰ ਦਿਖਾਉਣ ਵਾਸਤੇ, ਤੇ ਖਾਣ ਵਾਸਤੇ ਇੱਕ ਦੋ ਮਠਿਆਈ ਵੀ ਲੈ ਕੇ ਆਇਆ ਬਾਈ ਆਪਣਾ, ਤੇ ਪ੍ਰਮਾਤਮਾ ਉਹਨੂੰ ਵੀ ਸੁਹਾਣਾ ਕਰੇ ਤੇ ਉਹਦੀ ਰਾਈਡ ਬਹੁਤ ਵਧੀਆ ਚੱਲੇ। ਸਾਡੇ ਵੱਲ ਦੁਆਵਾਂ ਨੇ ਆਪਣੇ ਵੀਰ ਨੂੰ, ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਆਪਣੇ ਵੀਰ ਤਰੱਕੀ ਕਰਦੇ ਆ, ਸਾਡੀਆਂ ਸਾਰੀਆਂ ਦੁਆਵਾਂ ਆਪਣੀ ਭੈਣਾਂ ਭਰਾਵਾਂ ਦੇ ਨਾਲ ਨੇ। ਤੇ ਬਾਕੀ ਤੁਹਾਡੇ ਸਾਰਿਆਂ ਨੇ ਮੇਰੇ ਤੋਂ ਜਿਹਨੇ ਵੀ ਜਿਹੜੀ ਵੀ ਮਨੋਕਾਮਨਾ ਪਰਮਾਤਮਾ ਤੋਂ ਮੰਗੀਆਂ ਨੇ, ਪਰਮਾਤਮਾ ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ, ਨੇੜੇ ਹੋ ਕੇ ਤੁਹਾਡੇ ਸਾਰੇ ਹੀ ਸੁਣੇ। ਤੇ ਇਹਦੇ ਨਾਲ ਆਪਣਾ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।